ਕੈਨੇਡਾ ਦੇ ਵਿੱਚ ਸਰੀ ਦੇ ਸ਼ਹਿਰ ਨਿਊਟਨ ਇਲਾਕੇ ਦੇ ਵਿੱਚ ਲਿਬਰਲ ਪਾਰਟੀ ਦੇ ਵੱਲੋਂ ਛੇਵੀਂ ਵਾਰ ਸੰਸਦ ਦੀ ਚੋਣ ਜਿੱਤਣ ਵਾਲੇ ਸੁੱਖ ਧਾਲੀਵਾਲ ਦੇ jagraon ਨੇੜੇ ਜੱਦੀ ਪਿੰਡ ਸੂਜਾਪੁਰ ਵਿਖੇ ਖੁਸ਼ੀ ਦਾ ਮਾਹੌਲ ਹੈ। ਪਿੰਡ ਵਾਸੀਆਂ ਤੇ ਪਰਿਵਾਰ ਦੇ ਵੱਲੋਂ ਨੱਚ ਟੱਪ ਕੇ ਖੁਸ਼ੀ ਮਨਾਈ ਜਾ ਰਹੀ ਹੈ। ਤਾਂ ਸੁੱਖ ਧਾਲੀਵਾਲ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਪਰਿਵਾਰ ਦੇ ਵੱਲੋਂ ਪਿੰਡ ਵਾਸੀਆਂ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ ਹੈ। ਤਾਂ ਸੂਜਾਪੁਰ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਸੁੱਖ ਧਾਲੀਵਾਲ ਜਿਨ੍ਹਾਂ ਦੇ ਵੱਲੋਂ ਛੇਵੀਂ ਵਾਰ ਜਿੱਤ ਦਰਜ ਕੀਤੀ ਗਈ ਹੈ ਤੇ ਲਗਾਤਾਰ ਚੌਥੀ ਵਾਰ ਜਿੱਤੇ ਨੇ, ਤਾਂ ਅਜਿਹੇ ਦੇ ਵਿੱਚ ਉਹਨਾਂ ਦੀ ਜਿੱਤ ਦੇ ਮੱਦੇਨਜ਼ਰ ਲੱਡੂ ਵੰਡ ਕੇ ਢੋਲ ਢਮੱਕੇ ਦੇ ਨਾਲ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਤਾਂ ਕੈਨੇਡਾ 'ਚ ਜਿੱਤ ਹੋਈ, ਪੰਜਾਬ 'ਚ ਜਸ਼ਨ ਮਨਾਏ ਜਾ ਰਹੇ ਨੇ।
ਅਸੀਂ ਇਸ ਟਾਈਮ ਖੜੇ ਹਾਂ jagraon ਨੇੜੇ ਪਿੰਡ ਸੂਜਾਪੁਰ ਦੇ ਵਿੱਚ, ਜਿੱਥੋਂ ਦੇ ਜੰਮਪਲ ਅਤੇ ਹੁਣ ਕੈਨੇਡਾ ਦੇ ਵਿੱਚ ਜਾ ਕੇ ਮੱਲਾਂ ਮਾਰਨ ਵਾਲੇ ਸੁਖਵਿੰਦਰ ਸਿੰਘ ਸੁੱਖ ਧਾਲੀਵਾਲ, ਜੋ ਕਿ ਛੇਵੀਂ ਵਾਰ Liberal Party ਵੱਲੋਂ ਐਮਪੀ ਦੀ ਚੋਣ ਜਿੱਤ ਗਏ ਹਨ। ਅੱਜ ਉਹਨਾਂ ਦੇ ਘਰ ਦੇ ਬਾਹਰ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਦੇ ਬਾਹਰ ਪੂਰੀ ਰੌਣਕ ਲੱਗੀ ਹੋਈ ਹੈ। ਪਿੰਡ ਵਾਸੀਆਂ ਦੇ ਨਾਲ ਨਾਲ ਜਿੱਥੇ ਐਸਜੀਪੀਸੀ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਵੀ ਇੱਥੇ ਪਹੁੰਚੇ ਨੇ ਔਰ ਸਾਰੇ ਮਿਲ ਕੇ ਇਸ ਮੌਕੇ ਖੁਸ਼ੀ ਮਨਾ ਰਹੇ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਮਾਹੌਲ ਹੈ ਇਸ ਸਮੇਂ ਪਿੰਡ 'ਚ। ਗਰੇ ਸਾਹਿਬ, ਕੀ ਕਹੋਗੇ ਜੀ ਸੁੱਖ ਧਾਲੀਵਾਲ ਦੀ ਇਸ ਛੇਵੀਂ ਵਾਰ ਜਿੱਤ ਤੇ?
ਬੜੀ ਖੁਸ਼ੀ ਬੜੀ ਖੁਸ਼ੀ ਦੀ ਗੱਲ ਹੈ ਜੀ। ਇਹ ਪਿੰਡ ਵਾਲਿਆਂ ਨੇ ਛੇ ਵਾਰ, ਅੱਜ ਤੁਸੀਂ ਢੋਲ ਵਜਾਇਆ ਵੱਜਦਾ ਦੇਖਿਆ ਨਾ, ਛੇਵੀਂ ਵਾਰ ਪਿੰਡ ਵਾਲਿਆਂ ਨੇ ਢੋਲ ਵਜਾਇਆ। ਸੋ ਇਸ ਪਿੰਡ ਦਾ ਜਿਹੜਾ ਜੰਪਲ ਹੈ, ਇਸ ਮਿੱਟੀ ਦੇ ਨਾਲ ਜੁੜਿਆ ਹੋਇਆ ਸੁਖਵਿੰਦਰ ਸਿੰਘ ਸੁੱਖ ਧਾਲੀਵਾਲ, ਜਿਹਨੇ ਇਸ ਪਿੰਡ ਵਿੱਚ ਰਹਿ ਕੇ ਇਸ ਬਜ਼ੁਰਗਾਂ ਦਾ ਕਹਿੰਦੇ ਹੁੰਦੇ ਆ ਆਸ਼ੀਰਵਾਦ ਵੀ ਲਿਆ, ਇਹਨਾਂ ਭੈਣਾਂ ਭਰਾਵਾਂ ਦੇ ਨਾਲ ਅੱਜ ਵੀ ਉਵੇਂ ਹੀ ਵਰਤਦਾ। ਤੁਸੀਂ ਜ਼ਿਕਰ ਕੀਤਾ ਕਿ ਉਹਦੇ ਘਰ ਦਾ, ਇਹ ਘਰ ਅੱਜ ਵੀ ਖੁੱਲ੍ਹਾ ਵਾ, ਅੱਜ ਵੀ ਇੱਥੇ ਪਿੰਡ ਦੇ ਲੋਕ ਆਉਂਦੇ ਜਾਂਦੇ ਨੇ, ਉਹਨਾਂ ਦੇ ਮਾਤਾ ਜੀ ਕਦੇ ਆਉਂਦੇ, ਜਦੋਂ ਉਹ ਆਪ ਆਉਂਦਾ ਇੱਥੇ ਰਹਿੰਦਾ, ਕਿਸੇ ਵੱਡੇ ਸ਼ਹਿਰ ਜਾਂ ਵੱਡੇ ਕਹਿੰਦੇ ਹੁੰਦੇ ਹੋਟਲਾਂ 'ਚ ਰਹਿਣ ਦੀ ਜ਼ਰੂਰਤ ਨਹੀਂ ਸਮਝਦਾ। ਸੋ ਇੱਕ ਚੰਗੀ ਸੋਚ ਦਾ ਮਾਲਕ ਆ, ਜਿਹਨੂੰ ਗੁਰੂ ਨੇ ਕਿਰਪਾ ਕੀਤੀ ਹੈ ਛੇਵੀਂ ਵਾਰ। ਇਹ ਮੈਨੂੰ ਲੱਗਦਾ ਵੀ ਕੈਨੇਡਾ ਦੇ ਇਤਿਹਾਸ ਦੇ ਅੰਦਰ ਇੱਕ ਪਹਿਲਾ ਇੱਕ ਐਸਾ ਬੰਦਾ ਜਿਹੜਾ ਕਿ ਛੇ ਵਾਰ ਜਿੱਤਿਆ ਹੋਊਗਾ।
ਜੀ ਬਿਲਕੁਲ। ਸਾਡੇ ਨਾਲ ਮੌਜੂਦ ਨੇ ਇੱਥੇ ਸੁੱਖ ਧਾਲੀਵਾਲ ਜੀ ਦੇ ਵੱਡੇ ਭਾਈ ਸਾਹਿਬ ਜੀ, ਆਪਾਂ ਉਹਨਾਂ ਨੂੰ ਵੀ ਪੁੱਛਦੇ ਹਾਂ ਕਿ ਭਾਈ ਸਾਹਿਬ ਜੀ, ਬਹੁਤ ਵਧਾਈਆਂ ਤੁਹਾਨੂੰ ਜੀ, ਪਿੰਡ ਵਿੱਚ ਕਿੱਦਾਂ ਦਾ ਮਾਹੌਲ ਹੈ?
ਬਹੁਤ ਬਹੁਤ ਸਾਡੇ ਪਿੰਡ ਵਿੱਚ ਵਿਆਹ ਵਿਆਹ ਮਾਹੌਲ ਆ, ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂ ਜ- ਚਾਹੇ ਸਾਡਾ ਤਾਂ ਭਰਾ ਵਾ, ਛੋਟਾ ਸੰਤ ਹੈ, ਪਰ ਜਿਹੜਾ ਸਾਰਾ ਪਿੰਡ ਆ ਉਹ ਸਾਡੇ ਨੂੰ ਵੀ ਵੱਧ ਖੁਸ਼ੀ ਦੇ ਵਿੱਚ ਆ। ਸਾਨੂੰ ਬਹੁਤ ਵਾਰੀ ਬਹੁਤ ਵਾਲੀ ਮਾਣ ਵਾਲੀ ਗੱਲ ਆ ਕਿ ਸਾਡਾ ਛੋਟਾ ਭਰਾ ਸੁਖਜਿੰਦਰ ਧ- ਧਾਲੀਵਾਲ, ਜਿਹਨੇ ਧਾਲੀਵਾਲ ਪਰਿਵਾਰ ਦਾ ਸਾਡਾ ਨਾਂ ਉੱਚਾ ਕੀਤਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਸ ਤੋਂ ਵੀ ਵੱਧ ਤੋਂ ਬੁਲ- ਬੁਲੰਦੀਆਂ ਸਹੇ ਤੇ ਸਾਡੇ ਪਰਿਵਾਰ ਦਾ ਤੇ ਪਿੰਡ ਦਾ ਤੇ ਆਪਣੇ ਦੇਸ਼ ਦਾ ਨਾਂ ਉੱਚਾ ਕਰੇ।
ਸੱਚੇ ਪਾਤਸ਼ਾਹ ਪ੍ਰਮਾਤਮਾ ਦੀ ਅਪਾਰ ਕਸ਼ ਕਿਰਪਾ ਦੇ ਅਨੁਸਾਰ ਸਾਡੇ ਪਿੰਡ ਦੀ ਆਨ ਸ਼ਾਨ ਮਾਨ ਸੁੱਖ ਧਾਲੀਵਾਲ ਸਾਹਿਬ ਛੇਵੀਂ ਵਾਰ ਸਾਡੇ ਐਮਪੀ ਦੀ ਜਿੱਤ ਹੋਈ ਆ। ਤੇ ਜਿਸ ਦਿਨ ਦਾ ਐਲਾਨ ਹੋਇਆ ਸੀ ਵੋਟਾਂ ਦਾ, ਅਸੀਂ ਸਾਰਾ ਪਿੰਡ ਹੀ ਉਸ ਤਰ੍ਹਾਂ ਉਸ ਦਿਨ ਤੋਂ ਹੀ ਲੈ ਕੇ ਸੱਚੇ ਪਾਤਸ਼ਾਹ ਦੇ ਮੂਹਰੇ ਅੱਗੇ ਅਰਦਾਸ ਕਰ ਰਹੇ ਸੀ ਵੀ ਸਾਡੇ ਸੁੱਖ ਧਾਲੀਵਾਲ ਸਾਹਿਬ ਨੂੰ ਕਾਮਯਾਬੀ ਬਖਸ਼ਣ। ਤੇ ਅਸੀਂ ਇੱਥੇ ਬੈਠੇ ਵੀ ਆਪਣੇ ਸੰਪਰਕ ਸੂਤਰਾਂ ਦੇ ਰਾਹੀਂ ਬਾਹਰ ਜਿੰਨਾ ਵੀ ਸਾਰਾ ਹਰੇਕ ਪਿੰਡ ਵਾਸੀ ਆਪੋ ਆਪਣਾ ਉਹਨਾਂ ਦੀ ਕਾਮਯਾਬੀ ਦੇ ਵਿੱਚ ਜ਼ੋਰ ਲਾ ਰਹੇ ਸੀ।
ਸੋ ਦੇਖਿਆ ਤੁਸੀਂ ਕਿਸ ਤਰ੍ਹਾਂ ਆਪਾਂ ਨੂੰ ਪੂਰੇ ਪਿੰਡ ਵਾਸੀਆਂ ਨੇ ਸੁੱਖ ਧਾਲੀਵਾਲ ਦੀ ਇਸ ਜਿੱਤ ਤੇ ਪੂਰੀ ਖੁਸ਼ੀ ਮਨਾਈ ਹੈ ਤੇ ਸਾਰਿਆਂ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ ਤੇ ਉਮੀਦ ਜਤਾਈ ਹੈ ਕਿ ਜੇਕਰ ਲਿਬਰਲ ਪਾਰਟੀ ਦੀ ਹੁਣ ਪੂਰੀ ਤਰ੍ਹਾਂ ਸਰਕਾਰ ਬਣਦੀ ਹੈ ਤਾਂ ਉਸ ਦੇ ਵਿੱਚ ਸੁੱਖ ਧਾਲੀਵਾਲ ਨੂੰ ਜ਼ਰੂਰ ਇੱਕ ਹੋਰ ਉੱਚਾ ਅਹੁਦਾ ਮਿਲੇਗਾ ਤੇ ਪਿੰਡ ਦਾ ਨਾਮ ਹੋਰ ਵੀ ਰੋਸ਼ਨ ਹੋਵੇਗਾ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, PTC News, Jagraon.